ਹਾਂਜੀ, ਅੱਜ ਆਹ ਕਲੱਚ ਬਾਲਟੀ ਲਾਉਣ ਲੱਗਿਆ ਸੀ ਮੈਂ। ਤੇ ਆਹ ਕਲੱਚ ਬਾਲਟੀ ਦੇਖੋ, ਆਹ ਕਾਊਂਟਰ ਦਾ ਸਪੈਸਰ ਜ਼ਰੂਰ ਦੇਖ ਲਿਆ ਕਰੋ ਪਹਿਲਾਂ, ਠੀਕ ਹੈ ਜੀ। ਇਹਦਾ ਕਾਊਂਟਰ ਦਾ ਸਪੈਸਰ ਤੇ ਇੱਕ ਇਹਦੀ ਆਹ ਚੀਜ਼ ਦੀ ਡੱਬ ਤੇ ਇਹਦੀ ਡੱਬ ਨਾਪਣੀ ਕਲੱਚ ਬਾਲਟੀ ਦੀ ਜ਼ਰੂਰੀ ਆ। ਇਹਦੀ ਡੱਬ ਇਹਦੇ ਬਰਾਬਰ ਹੋਣੀ ਚਾਹੀਦੀ ਆ, ਨਹੀਂ ਉਹ ਸ਼ਾਫਟ ਅੱਗੇ ਪਿੱਛੇ ਇਦਾਂ ਇਦਾਂ ਪਲੇ ਦੇਣ ਲੱਗ ਜਾਂਦੀ ਹੈ, ਠੀਕ ਹੈ ਜੀ, ਸਾਈਡ ਡਾਊਨ ਹੋ ਜਾਂਦੇ ਨੇ। ਦੇਖੋ, ਆਹ ਚੀਜ਼ ਬਰਾਬਰ, ਆਹ ਚੀਜ਼ ਬਰਾਬਰ, ਠੀਕ ਹੈ ਜੀ। ਹੁਣ ਆਪਾਂ ਕਲੱਚ ਬਾਲਟੀ ਲਾਉਂਦੇ ਆ ਇਹਦੇ। ਜਿਹੜੀ ਆ ਚਿਲਮ ਆ ਗਈ, ਇਹਦੇ ਜੈਨ ਲਾ ਕੇ 35 62 10 ਦੀ ਸੀਲ ਪਾ ਲਈ। ਪਹਿਲਾਂ ਆਪਾਂ ਖਾਲੀ ਚਿਲਮ ਪਾ ਕੇ ਦੇਖ ਲਈ ਤੀ ਇਦਾਂ। ਇਹ ਚੀਜ਼ ਚੈੱਕ ਕਰ ਲਿਆ ਕਰੋ ਪਹਿਲਾਂ ਵੀ ਇਦਾਂ ਟਾਈਟ ਤਾਂ ਨਹੀਂ। ਕਈ ਵਾਰ ਇਹਦੀ ਆਹ ਚੀਜ਼ ਟਾਈਟ ਹੁੰਦੀ ਆ ਬੋਰ ਉਰੇ, ਜਾਂ ਸੀਜ ਮਾਰ ਜਾਂਦੀ ਆ ਇਹ, ਠੀਕ ਹੈ ਜੀ। ਇਹ ਸੀਜ ਮਾਰ ਜਾਂਦੀ ਆ, ਉਹਦੇ ਕਰਕੇ ਦਿੱਕਤ ਆਉਂਦੀ ਆ ਫਿਰ। ਲਓ, ਜਿਹੜੇ ਚਿਲਮ ਦੇ ਕਾਬਲੇ ਨੇ ਆਪਾਂ 845 ਦੇ ਲਾ ਰਹੇ ਹਾਂ, ਠੀਕ ਹੈ ਜੀ। ਤੇ ਸਪਰਿੰਗ ਵਾਸ਼ਲਾਂ ਪਾ ਕੇ ਲਾਵਾਂਗੇ ਆਪਾਂ। ਦੂਜੇ TVS ਦੇ 830 ਦੇ ਲਾਵਾਂਗੇ ਆਪਾਂ, ਠੀਕ ਹੈ ਜੀ। ਕਿਉਂਕਿ ਇੱਥੇ ਕਈ ਵਾਰ ਤੁਹਾਨੂੰ ਮੈਂ ਦੱਸਦਾ ਗੱਲ, ਵਿੱਚ ਇਹ ਸੀਲ ਲੀਕ ਹੁੰਦੀ ਆ, ਲੀਕ ਹੋਣੋਂ ਨਹੀਂ ਹਟਦੀ। ਅਗਲਾ ਸੀਲ ਵੀ ਪਾ ਲੈਂਦਾ ਨਾ ਕਈ ਵਾਰ। ਇਹਦੀ ਆ ਜਿਹੜੀ ਆ ਡੱਬ ਇਹਦੀ ਨਾ, ਆਪਣੀ ਚਿਲਮ ਆ ਗਈ, ਇਹਦੀ ਡੱਬ ਹੇਠਾਂ ਵਾਲੀ ਲੰਬੀ ਹੁੰਦੀ ਆ, ਉਹ ਫਿਰ ਲੀਕ ਹੋਣੋਂ ਨਹੀਂ ਹਟਦੀ ਹੈਗੀ ਸੀਲ, ਠੀਕ ਆ। ਇਹ ਚੀਜ਼ ਦਾ ਧਿਆਨ ਰੱਖ ਲਿਆ ਕਰੋ ਆਪ ਹੀ ਤੁਸੀਂ। ਇਹ ਵੀ ਮਤਲਬ ਇਹਦੀ ਡੱਬ ਮਿਣ ਕੇ ਫੇਰ ਪਾਓ। ਕਈਆਂ ਦੇ ਕਲੱਚ ਬਾਲਟੀਆਂ ਲੀਕ ਹੋਣੋਂ ਹੀ ਨਹੀਂ ਹਟਦੀਆਂ ਮਹੀਨਾਂ ਦੀਆਂ। ਉਹ ਡੱਬ ਵੱਡੀ ਹੁੰਦੀ ਆ, ਉਹ ਫੇਸ ਨਹੀਂ ਮਿਲਦਾ ਉਹਦਾ, ਬਹਿੰਦਾ ਨਹੀਂ ਹੈਗਾ ਉਹ। ਇਦਾਂ ਹੀ ਬਸ ਇੱਕ ਲਾ ਦਿੰਦੇ ਆਪਾਂ। ਕੰਮ ਮਿਣ ਗਿਣ ਕੇ ਕਰਨਾ ਚਾਹੀਦਾ, ਗੇਅਰ ਦਾ, ਕਲੱਚ ਦਾ, ਕੋਈ ਵੀ ਕੰਮ ਆ, ਤਸੱਲੀ ਨਾਲ ਹੀ ਵਧੀਆ ਲੱਗਦਾ ਜਾਂਦਾ ਕੰਮ। ਲਓ। ਲਓ। ਇਹ ਤੋੜ ਦੂ। ਜਿਹੜੇ ਦੂਜੇ ਬਾਕੀ ਕਾਬਲੇ ਨੇ 830 ਦੇ ਲਾਉਣੇ ਆਪਾਂ ਬਾਲਟੀ ਦੇ। ਠੀਕ ਹੈ ਜੀ। ਬਾਕੀ ਸਾਰੇ ਇਹ ਵੀ TVS ਦੀ ਨੇ। ਦੇਖੋ, ਬੋਲਟ ਇਹਦੇ ਕਲੱਚ ਬਾਲਟੀ ਦੇ TVS ਹੀ ਲਾਇਆ ਕਰੋ, ਕਲੱਚ ਬਾਲਟੀ ਦੇ ਦੇਸੀ ਬੋਲਟ ਨਾ ਲਾਇਆ ਕਰੋ, ਉਹ ਢਿੱਲੇ ਹੋਈ ਜਾਂਦੇ ਆ ਫਿਰ, ਕਿਉਂਕਿ ਉਹਨਾਂ ਦੀ ਚੂੜੀ ਖਿੱਚੀ ਜਾਂਦੀ ਆ, ਢਿੱਲੇ ਹੋਈ ਜਾਂਦੇ ਆ ਜਾਂ ਟੁੱਟ ਜਾਂਦੇ ਆ। ਠੀਕ ਹੈ ਜੀ। ਓਕੇ, ਬਸ ਕਲੱਚ ਬਾਲਟੀ ਇਦਾਂ ਲਾ ਲਿਆ ਕਰੋ। ਠੀਕ ਹੈ ਜੀ।